भारत माता की जय! भारत जय! भारत माता की जय! वंदे मातरम! वंदे मातरम! वंदे मातरम! वंदे मातरम!
ਪ੍ਰਧਾਨ ਜੀ, ਆਪਣਾ ਨਾਮ ਦੱਸੋ ਜੀ।
ਪ੍ਰਦੀਪ ਕੁਮਾਰ ਨੰਦਾ, ਸਮਾਜਿਕ ਕਾਰਜਕਰਤਾ ਰਾਜਪੁਰਾ, ਜਨਰਲ ਸਕੱਤਰ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਪਟਿਆਲਾ ਨਾਰਥ।
ਅੱਜ ਜਿਹੜੇ ਕੈਂਡਲ ਮਾਰਚ ਇਕੱਠ ਰੱਖਿਆ, ਉਹਦੀ ਫਿਰ ਜਾਣਕਾਰੀ ਦਿਓ।
ਅੱਜ ਅਖਿਲ ਭਾਰਤੀ ਵਿਦਿਆਰਥੀ ਪ੍ਰੀਸ਼ਦ ਵੱਲੋਂ ਸ਼੍ਰੀ ਵਿਸ਼ੂ ਸ਼ਰਮਾ ਤੇ ਪਰਮ ਜੀ ਦੀ ਰਹਿਨੁਮਾਈ ਦੇ ਵਿੱਚ ਜੋ ਸਾਡੇ ਸ਼ਹੀਦ ਹੋਏ 14 ਫਰਵਰੀ 2019 ਨੂੰ ਕਸ਼ਮੀਰ ਦੇ ਵਿੱਚ ਦੇਸ਼ ਦੀ ਰੱਖਿਆ ਕਰਦੇ ਹੋਏ, ਪੁਲਵਾਮਾ ਦੇ ਸ਼ਹੀਦ ਕਿਹਾ ਜਾਂਦਾ, ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਉਹਨਾਂ ਨੂੰ ਸ਼ਰਧਾ ਸੁਮਨ ਭੇਂਟ ਕਰਨ ਵਾਸਤੇ ਅਸੀਂ ਅੱਜ ਇੱਕ ਪ੍ਰੋਗਰਾਮ ਰੱਖਿਆ। ਤੇ ਇਸ ਪ੍ਰੋਗਰਾਮ ਦੇ ਵਿੱਚ ਮੇਨ ਇਹ ਸੀ ਕਿ ਨੌਜਵਾਨਾਂ ਦੇ ਵਿੱਚ ਦੇਸ਼ ਭਗਤੀ ਦਾ ਜਜ਼ਬਾ ਪੈਦਾ ਕੀਤਾ ਜਾਏ, ਕਿਉਂਕਿ ਆਜ਼ਾਦੀ ਤੋਂ ਬਾਅਦ ਜਿੰਨੀਆਂ ਵੀ ਸਰਕਾਰਾਂ ਆਈਆਂ, ਉਹ ਆਪਣੇ ਦੂਜੇ ਧੰਦੇ 'ਚ ਪੈ ਗਈਆਂ, ਲੇਕਿਨ ਦੇਸ਼ ਭਗਤੀ ਦਾ ਜਜ਼ਬਾ ਜਿਹੜਾ ਹੈ ਅਲੋਪ ਹੁੰਦਾ ਗਿਆ। ਦੇਸ਼ ਭਗਤੀ ਤੋਂ ਲੋਕ ਪਿੱਛੇ ਹਟਣ ਲੱਗ ਗਏ, ਦੇਸ਼ ਦੀ ਸੁਰੱਖਿਆ ਰੱਖਿਆ ਦੀ ਕਿਸੇ ਨੂੰ ਧਿਆਨ ਨਹੀਂ ਰਿਹਾ। ਲੇਕਿਨ ਜਦ ਦੇ ਸ਼੍ਰੀ ਨਰਿੰਦਰ ਮੋਦੀ ਜੀ ਨੇ ਦੇਸ਼ ਦੀ ਕਮਾਂਡ ਆਪਣੇ ਹੱਥ ਦੇ ਵਿੱਚ ਲਈ ਹੈ, ਉਹ ਨੌਜਵਾਨਾਂ ਨੂੰ ਜਾਗਰੂਕ ਕਰ ਰਹੇ ਹੈ ਤੇ ਇਸ ਗੱਲ ਦਾ ਪ੍ਰਯਾਸ ਕਰ ਰਹੇ ਹੈ ਕਿ ਭਾਰਤ ਦੇ ਵਿੱਚ ਫਿਰ ਇੱਕ ਵਾਰੀ ਦੇਸ਼ ਭਗਤੀ ਦਾ ਨੌਜਵਾਨਾਂ ਦੇ ਵਿੱਚ ਜਜ਼ਬਾ ਜਾਗੇ। ਅੱਜ ਅਖਿਲ ਭਾਰਤੀ ਵਿਦਿਆਰਥੀ ਪ੍ਰੀਸ਼ਦ ਰਾਜਪੁਰਾ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ। ਦੇਸ਼ ਦੇ ਸ਼ਹੀਦਾਂ ਨੂੰ ਯਾਦ ਕੀਤਾ ਗਿਆ ਹੈ, ਉਹਨਾਂ ਨੂੰ ਸ਼ਰਧਾ ਸੁਮਨ ਭੇਂਟ ਕੀਤੇ ਗਏ ਹੈ ਔਰ ਅਸੀਂ ਇਸ ਗੱਲ ਦਾ ਯਕੀਨ ਕਰਦੇ ਹਾਂ ਕਿ ਇਹ ਨੌਜਵਾਨ ਦੇਸ਼ ਭਗਤੀ ਦੇ ਰਸਤੇ ਤੇ ਚੱਲਦੇ ਹੋਏ ਦੇਸ਼ ਨੂੰ ਇੱਕ ਨਵੀਂ ਦਿਸ਼ਾ ਦੇਣਗੇ।
ਅੱਜ ਦੇਖਣ ਨੂੰ ਮਿਲਿਆ ਕਾਫੀ ਨੌਜਵਾਨ ਇਕੱਠੇ ਹੋਏ ਪਏ ਆ। ਕੀ ਕਹਿਣਾ ਚਾਹੁੰਦੇ ਹੋ ਨੌਜਵਾਨਾਂ ਬਾਰੇ?
ਨੌਜਵਾਨ ਇਹ ਜਿਹੜੇ ਸਾਡੇ ਵਿਸ਼ੂ ਸ਼ਰਮਾ ਜੀ ਔਰ ਪਰਮ ਜੀ ਹੈ, ਇਹਨਾਂ ਨੇ ਰਾਜਪੁਰਾ ਦੇ ਵਿੱਚ ਅਖਿਲ ਭਾਰਤੀ ਵਿਦਿਆਰਥੀ ਪ੍ਰੀਸ਼ਦ ਦੀ ਇਕਾਈ ਸ਼ੁਰੂ ਕੀਤੀ ਹੈ। ਇਹ ਤਾਂ ਅਜੇ ਬਹੁਤ ਘੱਟ ਨੌਜਵਾਨ ਹੈ, ਜਿਹੜੇ ਪਿੰਡਾਂ ਦੇ ਨੌਜਵਾਨ ਜੁੜੇ ਹੋਏ ਹੈ, ਉਹ ਟਾਈਮ ਸਿਰ ਆਪਣੇ ਘਰ ਚਲੇ ਗਏ, ਲੇਕਿਨ ਇੱਕ ਬਹੁਤ ਵੱਡਾ ਹਜੂਮ ਨੌਜਵਾਨਾਂ ਦਾ ਤੁਹਾਨੂੰ ਅੱਗੇ ਨੂੰ ਦੇਖਣ ਤੋਂ ਮਿਲੇਗਾ।
ਸਰ, ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਪਰਮਵੀਰ ਸਿੰਘ ਹੈ ਜੀ। ਮੈਂ ABVP Rajpura ਦਾ ਨਵਾਂ ਇੰਚਾਰਜ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਅੱਜ ਸਾਡੇ ਲਈ ਸਮਾਂ ਕੱਢਿਆ। ਕਾਫੀ ਦੇਰ ਦੀ ਇੱਛਾ ਸੀਗੀ ਕਿ ਆਪਾਂ ਆਪਣੇ ਨੌਜਵਾਨਾਂ ਨੂੰ ਆਪਣੇ ਦੇਸ਼ ਨਾਲ ਜੋੜੀਏ, ਆਪਣੇ ਪੰਜਾਬ ਨੂੰ ਵੀ ਉੱਚਾ ਚੱਕੀਏ ਅਤੇ ਆਪਣੇ ਸ਼ਹੀਦ ਹੋਏ ਵੀਰਾਂ ਦੇ ਅੱਗੇ ਵੀ ਸਿਰ ਝੁਕਾਈਏ।
ਬੜੇ ਬੜੇ ਮੌਕੇ ਸਭ ਨੂੰ ਮਿਲਦੇ ਨੇ। ਅਸੀਂ ਸ਼ੁਰੂ ਕੀਤਾ ਹੈ ਅਤੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਆਪਣੇ ਦੇਸ਼ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੀਏ ਅਤੇ ਐਵੇਂ ਹੀ ਆਪਣੇ ਸ਼ਹੀਦਾਂ ਨੂੰ ਯਾਦ ਕਰਦੇ ਰਹੀਏ।
ਅੱਜ ਕੱਲ੍ਹ ਦੇ ਨੌਜਵਾਨ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ ਜੀ, ਅੱਜ ਕੱਲ੍ਹ ਤਾਂ ਬੱਚੇ ਸਾਰੇ ਹੀ ਲਗਭਗ 80% ਬੱਚੇ ਮੋਬਾਇਲ, ਸੋਸ਼ਲ ਮੀਡੀਆ ਨੇ ਇੰਨੇ ਕੁ ਜ਼ਿਆਦਾ ਭੜਕਾ ਦਿੱਤੇ ਨੇ ਕਿ ਉਹ ਗਲਤ ਰਸਤੇ 'ਤੇ ਜਾਂਦੇ ਫਿਰਦੇ ਨੇ। ਕਾਫੀ ਬੱਚੇ ਤੁਸੀਂ ਅੱਜ ਦੇਖ ਲਓ, ਨਸ਼ਿਆਂ ਨੇ ਜ਼ਿਆਦਾ ਵੈਸੇ ਕਰਤਾ। ਮੈਂ ਚਾਹੁੰਦਾ ਹਾਂ ਵੀ ਆਪਾਂ ਇਹਨਾਂ ਨੌਜਵਾਨਾਂ ਨੂੰ ਇੱਕ ਸੇਧ ਦਈਏ, ਇਹਨਾਂ ਨੂੰ ਚੰਗੇ ਰਾਹ ਪਾਈਏ, ਨਸ਼ਿਆਂ ਤੋਂ ਦੂਰ ਕਰੀਏ, ਚੋਰੀਆਂ ਤੋਂ ਦੂਰ ਕਰੀਏ। ਹੁਣ ਤੁਸੀਂ ਦੇਖੋ ਰਾਜਪੁਰੇ ਦੇ ਹਾਲਾਤ ਕਿੰਨੇ ਮਾੜੇ ਨੇ। ਹਰ ਰੋਜ਼ ਕੋਈ ਨਾ ਕੋਈ ਚੋਰੀ ਹੋ ਜਾਂਦੀ ਹੈ, ਕਿਸੇ ਨਾ ਕਿਸੇ ਬੱਚੇ ਦੀ ਨਸ਼ੇ ਕਾਰਨ ਡੈਥ ਹੋ ਜਾਂਦੀ ਆ। ਮੈਂ ਚਾਹੁੰਦਾ ਹਾਂ ਉਹ ਆਪਣੇ ਇਹਨਾਂ ਫੌਜੀ ਵੀਰਾਂ ਤੋਂ ਸਿੱਖਣ ਅਤੇ ਆਪਣੇ ਦੇਸ਼ ਲਈ ਲੜਨ, ਤਾਂ ਜੋ ਆਪਣਾ ਦੇਸ਼ ਤਰੱਕੀ ਕਰੇ ਅਤੇ ਜਿਹੜੇ ਆਪਣੇ ਦੇਸ਼ ਨੂੰ ਕਾਇਰਤਾ ਨਾਲ ਖਤਮ ਕਰ ਰਹੇ ਨੇ, ਉਹਨਾਂ ਨੂੰ ਘਰੇ ਵੜ ਕੇ ਖਤਮ ਕਰੀਏ।
प्रॉपर्टी बेचने और खरीदने के लिए संपर्क करें फेयर डील प्रॉपर्टीज।